ਧਿਆਨ ਰੱਖਣ ਯੋਗ ਬਹੁਤ ਹੀ ਜ਼ਿਆਦਾ ਜ਼ਰੂਰੀ ਗੱਲਾਂ। ਦੇਸੀ ਘਿਓ ਗਰਮ ਕਰਕੇ ਚੱਟਣ ਨਾਲ ਛਾਤੀ ਦਾ ਦਰਦ ਅਤੇ ਸੋਜ ਦੂਰ ਹੋ ਜਾਂਦੀ ਹੈ। ਮੂਲੀ ਦਾ ਰਸ ਰੋਜ਼ਾਨਾ ਪੀਣ ਨਾਲ ਪਿੱਤੇ ਦੀ ਪੱਥਰੀ ਬਣਨੀ ਬੰਦ ਹੋ ਜਾਂਦੀ ਹੈ। ਬੱਚਿਆਂ ਦੇ ਪੇਟ ਦੇ ਕੀੜੇ ਖਤਮ ਕਰਨ ਲਈ ਕਲੌਂਜੀ ਨੂੰ ਪਾਣੀ ਵਿੱਚ ਉਬਾਲ ਕੇ ਇਸਤੇਮਾਲ ਕਰੋ। ਜੋ ਔਰਤਾਂ ਆਪਣੇ ਚਿਹਰੇ 'ਤੇ ਨਿਖਾਰ ਲਿਆਉਣਾ ਚਾਹੁੰਦੀਆਂ ਹਨ, ਉਹ ਦੁੱਧ ਵਿੱਚ ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਸੇਬ ਮਿਲਾ ਕੇ ਇਸਤੇਮਾਲ ਜ਼ਰੂਰ ਕਰੋ। ਹਲਦੀ ਭੁੰਨ ਕੇ ਉਸ ਦੇ ਉੱਪਰ ਸ਼ਹਿਦ ਲਗਾ ਕੇ ਚੱਟਣ ਨਾਲ ਜ਼ੁਕਾਮ ਬਿਲਕੁਲ ਖਤਮ ਹੋ ਜਾਂਦਾ ਹੈ। ਦਿਨ ਵਿੱਚ ਸਿਰਫ ਦੋ ਖੀਰੇ ਖਾਣ ਨਾਲ ਮੋਟਾਪਾ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਹਾਨੂੰ ਮਿਹਦੇ ਦੀ ਕਮਜ਼ੋਰੀ ਹੋਵੇ ਤਾਂ ਤੁਹਾਨੂੰ ਹਰ ਰੋਜ਼ ਸਾਬੂਦਾਨਾ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਇਹ ਕਮਜ਼ੋਰੀ ਦੂਰ ਹੋ ਜਾਂਦੀ ਹੈ। ਲਸਣ ਦੇ ਰਸ ਵਿੱਚ ਨਮਕ ਪਾ ਕੇ ਪੀਣ ਨਾਲ ਪੇਟ ਦਾ ਦਰਦ ਦੂਰ ਹੋ ਜਾਂਦਾ ਹੈ। ਗੁਣਗੁਣਾ ਪਾਣੀ ਪੀਣ ਨਾਲ ਵਾਲੇ ਲੋਕ ਹਮੇਸ਼ਾ ਹੀ ਜਵਾਨ ਨਜ਼ਰ ਆਉਂਦੇ ਹਨ। ਕੱਚਾ ਦੁੱਧ ਪੀਣ ਵਾਲੇ ਦਾ ਰੰਗ ਕਦੇ ਵੀ ਕਾਲਾ ਨਹੀਂ ਹੁੰਦਾ। ਦਹੀਂ ਜ਼ਿਆਦਾ ਖਾਣ ਨਾਲ ਚਿਹਰੇ 'ਤੇ ਕਦੇ ਵੀ ਝੁਰੜੀਆਂ ਨਹੀਂ ਪੈਂਦੀਆਂ। ਜੈਤੂਨ ਦਾ ਤੇਲ ਉਂਗਲੀ 'ਤੇ ਲਗਾ ਕੇ ਕੰਨ ਵਿੱਚ ਫੇਰਨ ਨਾਲ ਸੁਣਨ ਦੀ ਸ਼ਕਤੀ ਬਿਹਤਰੀਨ ਹੋ ਜਾਂਦੀ ਹੈ। ਬਿਨਾਂ ਦੁੱਧ ਵਾਲੀ ਚਾਹ ਪੀਣ ਨਾਲ ਮੋਟਾਪਾ ਘੱਟ ਹੋ ਜਾਂਦਾ ਹੈ। ਦੰਦਾਂ ਨੂੰ ਸਾਫ਼ ਕਰਨ ਲਈ ਅੱਗ ਦੀ ਰਾਖ ਨੂੰ ਆਪਣੇ ਦੰਦਾਂ ਉੱਪਰ ਮਸਲ ਲਓ, ਤੁਹਾਡੇ ਦੰਦ ਦੁੱਧ ਵਰਗੇ ਚਿੱਟੇ ਹੋ ਜਾਣਗੇ। ਜੇਕਰ ਤੁਹਾਡੇ ਕੰਨ ਵਿੱਚ ਪਾਣੀ ਚਲਾ ਜਾਂਦਾ ਹੈ ਤਾਂ ਮੂੰਹ ਉੱਪਰ ਹੱਥ ਰੱਖ ਕੇ ਜ਼ੋਰ ਨਾਲ ਫੂਕ ਮਾਰੋ, ਕੰਨ ਵਿੱਚੋਂ ਪਾਣੀ ਤੁਰੰਤ ਹੀ ਬਾਹਰ ਆ ਜਾਵੇਗਾ। ਚਿਹਰੇ 'ਤੇ ਟਮਾਟਰ ਦਾ ਪੇਸਟ ਲਗਾਓ, ਚਿਹਰਾ ਫੁੱਲਾਂ ਵਾਂਗੂ ਨਿਖਰ ਜਾਵੇਗਾ। ਗੁੜ ਦਾ ਸ਼ਰਬਤ ਪੀਣ ਨਾਲ ਕਦੇ ਵੀ ਮੋਟਾਪਾ ਨਹੀਂ ਆਉਂਦਾ। ਚਾਵਲ ਖਾਣ ਤੋਂ ਬਾਅਦ ਦੁੱਧ ਕਦੇ ਵੀ ਨਾ ਪੀਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਪੇਟ ਖਰਾਬ ਹੋ ਜਾਂਦਾ ਹੈ। ਪਿਆਜ਼ ਦਾ ਅਚਾਰ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ ਅਤੇ ਸਰੀਰ ਦੇ ਜ਼ਹਿਰੀਲੇ ਪਦਾਰਥਾਂ ਨੂੰ ਵੀ ਬਾਹਰ ਕੱਢ ਦਿੰਦਾ ਹੈ। ਅਨਾਰ, ਖਜੂਰ ਅਤੇ ਵੱਡੀ ਇਲਾਇਚੀ ਖਾਣ ਨਾਲ ਬੁੱਢੀ ਔਰਤ ਵੀ ਜਵਾਨ ਨਜ਼ਰ ਆਉਣ ਲੱਗ ਜਾਂਦੀ ਹੈ। ਲਾਲ ਮਿਰਚ ਸਾਨੂੰ ਦਿਲ ਦੇ ਦੌਰੇ ਤੋਂ ਬਚਾਉਂਦੀ ਹੈ ਅਤੇ ਕਾਲੀ ਮਿਰਚ ਸਾਡਾ ਹਾਜ਼ਮਾ ਠੀਕ ਕਰਦੀ ਹੈ। ਇਸ ਲਈ ਇਹਨਾਂ ਦੋਵਾਂ ਦਾ ਇਸਤੇਮਾਲ ਨਿਯਮਤ ਮਾਤਰਾ ਦੇ ਵਿੱਚ ਕਰੋ। ਛੋਲੇ ਅਤੇ ਮੱਕੀ ਦਾ ਆਟਾ ਮਿਲਾ ਕੇ ਖਾਣ ਨਾਲ ਸ਼ੂਗਰ ਕੰਟਰੋਲ ਵਿੱਚ ਰਹਿੰਦਾ ਹੈ।
ਲਸਣ ਨੂੰ ਜਲਾ ਕੇ ਸ਼ਹਿਦ ਸਿਰਕੇ ਵਿੱਚ ਮਿਲਾ ਕੇ ਲਗਾਉਣ ਨਾਲ ਫੋੜੇ ਫੁੰਸੀਆਂ ਦੂਰ ਹੋ ਜਾਂਦੇ ਹਨ। ਯਾਦ ਰੱਖੋ, ਤੁਹਾਡੇ ਪੇਟ ਦੀਆਂ ਅੱਧ ਤੋਂ ਜ਼ਿਆਦਾ ਬਿਮਾਰੀਆਂ ਆਰਾਮ ਨਾਲ ਹੌਲੀ-ਹੌਲੀ ਖਾਣਾ ਖਾਣ ਨਾਲ ਠੀਕ ਹੋ ਜਾਂਦੀਆਂ ਹਨ। ਅਮਰੂਦ ਖਾਣ ਤੋਂ ਬਾਅਦ ਫੌਰਨ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਹੈਜ਼ੇ ਦਾ ਖਤਰਾ ਹੋ ਜਾਂਦਾ ਹੈ। ਰੋਜ਼ਾਨਾ ਸਵੇਰੇ ਖਾਲੀ ਪੇਟ ਤਿੰਨ ਤੋਂ ਪੰਜ ਕਾਜੂ ਖਾ ਕੇ ਉੱਪਰ ਦੀ ਥੋੜ੍ਹਾ ਜਿਹਾ ਸ਼ਹਿਦ ਚੱਟਣ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ ਅਤੇ ਦਿਮਾਗੀ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ। ਜੇਕਰ ਤੁਹਾਨੂੰ ਅਚਾਨਕ ਪੇਟ ਦਰਦ ਦੀ ਦਿੱਕਤ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਕਾਲਾ ਨਮਕ ਪਾ ਕੇ ਪੀਣ ਨਾਲ ਆਰਾਮ ਮਿਲਦਾ ਹੈ। ਹੱਥਾਂ ਪੈਰਾਂ 'ਤੇ ਐਲੋਵੀਰਾ ਲਗਾਉਣ ਨਾਲ ਰਾਤ ਭਰ ਮੱਛਰ ਨਹੀਂ ਕੱਟਦੇ। ਕੂਹਣੀਆਂ ਉੱਪਰ ਮਾਲਟੇ ਦਾ ਛਿਲਕਾ ਰਗੜਨ ਨਾਲ ਮੈਲ ਬਿਲਕੁਲ ਸਾਫ਼ ਹੋ ਜਾਂਦੀ ਹੈ। ਸਫ਼ਰ 'ਤੇ ਜਾਣ ਤੋਂ ਪਹਿਲਾਂ ਪੁਦੀਨੇ ਦੀਆਂ ਡੰਡੀਆਂ ਚਬਾਉਣ ਨਾਲ ਉਲਟੀ ਦੀ ਦਿੱਕਤ ਨਹੀਂ ਆਉਂਦੀ। ਸ਼ੀਸ਼ੇ ਨੂੰ ਚਮਕਾਉਣ ਲਈ ਆਲੂ ਦੇ ਛਿਲਕੇ ਦਾ ਇਸਤੇਮਾਲ ਕਰੋ, ਕਿਉਂਕਿ ਇਸ ਨਾਲ ਸ਼ੀਸ਼ਾ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦਾ ਹੈ। ਜੇਕਰ ਤੁਹਾਨੂੰ ਜ਼ਿਆਦਾ ਪੀਲੇ ਰੰਗ ਦਾ ਪਿਸ਼ਾਬ ਆ ਰਿਹਾ ਹੈ ਤਾਂ ਸਮਝ ਲਓ ਕਿ ਤੁਸੀਂ ਅੰਦਰੂਨੀ ਤੌਰ 'ਤੇ ਬਿਲਕੁਲ ਵੀ ਫਿੱਟ ਨਹੀਂ ਹੋ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਪਾਣੀ ਘੱਟ ਪੀਂਦੇ ਹੋ। ਰਾਤ ਦੇ ਸਮੇਂ ਅੱਧਾ ਚਮਚ ਹਲਦੀ ਦਾ ਪ੍ਰਯੋਗ ਕਰਨ ਨਾਲ ਇਨਸਾਨ ਜਵਾਨ ਬਣਿਆ ਰਹਿੰਦਾ ਹੈ ਅਤੇ ਇਹ ਸਾਨੂੰ ਬਿਮਾਰੀਆਂ ਤੋਂ ਵੀ ਬਚਾਉਂਦੀ ਹੈ। ਇਸ ਨਾਲ ਸਾਡੇ ਚਿਹਰੇ ਦਾ ਗਲੋ ਵੀ ਵੱਧ ਜਾਂਦਾ ਹੈ। ਜੇਕਰ ਤੁਹਾਡਾ ਗਲਾ ਖਰਾਬ ਹੈ ਅਤੇ ਤੁਹਾਡੀ ਆਵਾਜ਼ ਬਿਲਕੁਲ ਵੀ ਨਹੀਂ ਨਿਕਲ ਰਹੀ ਤਾਂ ਤੁਹਾਨੂੰ ਕੱਚਾ ਅਮਰੂਦ ਹਰ ਰੋਜ਼ ਭੁੰਨ ਕੇ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਗਲਾ ਬਿਲਕੁਲ ਠੀਕ ਹੋ ਜਾਵੇਗਾ। ਜੇਕਰ ਟੈਨਸ਼ਨ ਨਾਲ ਤੁਹਾਡਾ ਮਨ ਤੁਹਾਨੂੰ ਭਾਰਾ ਭਾਰਾ ਜਿਹਾ ਮਹਿਸੂਸ ਹੋ ਰਿਹਾ ਹੈ ਤਾਂ ਚਾਕਲੇਟ ਜਾਂ ਫਿਰ ਕੋਈ ਮਿੱਠੀ ਚੀਜ਼ ਖਾਣ ਨਾਲ ਤੁਹਾਡਾ ਮਨ ਬਿਲਕੁਲ ਹਲਕਾ ਹੋ ਜਾਵੇਗਾ। ਜ਼ਿਆਦਾ ਟੈਨਸ਼ਨ ਨਾਲ ਬੁਢਾਪਾ ਜਲਦੀ ਆਉਂਦਾ ਹੈ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਹੋ ਸਕਦੀਆਂ ਹਨ। ਇਸ ਲਈ ਕੋਸ਼ਿਸ਼ ਕਰੋ ਕਿ ਟੈਨਸ਼ਨ ਘੱਟ ਤੋਂ ਘੱਟ ਲਈ ਜਾਵੇ। ਕੇਲੇ ਦੇ ਛਿਲਕਿਆਂ ਨੂੰ ਕਦੀ ਵੀ ਸੁੱਟਣਾ ਨਹੀਂ ਚਾਹੀਦਾ, ਬਲਕਿ ਇਹਨਾਂ ਨੂੰ ਆਪਣੇ ਚਿਹਰੇ ਉੱਪਰ ਮਲੋ, ਇਸ ਨਾਲ ਤੁਹਾਡਾ ਚਿਹਰਾ ਨਿਖਰ ਜਾਵੇਗਾ। ਕਿਸੇ ਵੀ ਫਲ ਦੇ ਜੂਸ ਨੂੰ ਜ਼ਿਆਦਾ ਦੇਰ ਤੱਕ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਕੁਝ ਸਮੇਂ ਬਾਅਦ ਕੌੜਾ ਹੋ ਜਾਂਦਾ ਹੈ, ਸਾਡੇ ਸਰੀਰ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਵੀ ਹੈ। ਗਾਜਰ, ਆਂਵਲਾ ਅਤੇ ਚੁਕੰਦਰ ਦਾ ਜੂਸ ਪੀਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਅਤੇ ਸਕਿਨ ਵੀ ਗਲੋ ਕਰਨ ਲੱਗ ਜਾਂਦੀ ਹੈ। ਜੇਕਰ ਜ਼ਿਆਦਾ ਜੁੱਤੀ ਪਾਉਣ ਦੀ ਵਜ੍ਹਾ ਕਰਕੇ ਪੈਰਾਂ ਉੱਪਰ ਨਿਸ਼ਾਨ ਪੈ ਗਏ ਹੋਣ ਤਾਂ ਇਸ ਦੇ ਲਈ ਚਾਰ ਚਮਚ ਗਲੈਸਰੀਨ, ਇੱਕ ਵੱਡਾ ਚਮਚ ਨਿੰਬੂ ਦਾ ਰਸ ਮਿਲਾ ਕੇ ਬੋਤਲ ਵਿੱਚ ਭਰ ਲਓ ਅਤੇ ਹਰ ਰੋਜ਼ ਇਹਨਾਂ ਨਿਸ਼ਾਨਾਂ ਉੱਪਰ ਇਸ ਮਿਸ਼ਰਣ ਦੀ ਮਾਲਿਸ਼ ਕਰੋ ਅਤੇ ਦਸ ਮਿੰਟ ਬਾਅਦ ਇਹਨਾਂ ਨੂੰ ਧੋ ਲਓ, ਦੇਖਿਓ ਕੁਝ ਹੀ ਦਿਨਾਂ ਵਿੱਚ ਤੁਹਾਡੇ ਪੈਰਾਂ ਉੱਪਰ ਪਏ ਨਿਸ਼ਾਨ ਬਿਲਕੁਲ ਸਾਫ਼ ਹੋ ਜਾਣਗੇ। ਜੋ ਔਰਤਾਂ ਰਾਤ ਨੂੰ ਸੌਂਦੇ ਸਮੇਂ ਆਪਣੇ ਚਿਹਰੇ 'ਤੇ ਬਦਾਮ ਦੇ ਤੇਲ ਦੀ ਮਾਲਿਸ਼ ਕਰਦੀਆਂ ਹਨ, ਉਹਨਾਂ ਦੇ ਚਿਹਰੇ 'ਤੇ ਕਦੇ ਵੀ ਝੁਰੜੀਆਂ ਨਹੀਂ ਪੈਂਦੀਆਂ ਤੇ ਚਿਹਰਾ ਚਮਕਦਾਰ ਬਣਿਆ ਰਹਿੰਦਾ ਹੈ। ਜੇਕਰ ਰਾਤ ਨੂੰ ਸੌਣ ਸਮੇਂ ਪਾਣੀ ਵਿੱਚ ਮੇਥੀ ਭਿਉਂ ਕੇ ਰੱਖ ਦਿਓ ਅਤੇ ਸੁਬਾਹ ਉਸ ਦਾ ਪੇਸਟ ਬਣਾ ਕੇ ਦੁੱਧ ਦੇ ਨਾਲ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਟਾਈਟ ਹੋ ਜਾਂਦਾ ਹੈ ਤੇ ਸਕਿਨ ਗਲੋ ਕਰਨ ਲੱਗ ਜਾਂਦੀ ਹੈ। ਪੈਰਾਂ ਦੀਆਂ ਤਲੀਆਂ 'ਤੇ ਵਿਕਸ ਲਗਾ ਕੇ ਸੌਣ ਨਾਲ ਛਾਤੀ ਦੀ ਬਲਗਮ ਦੂਰ ਹੋ ਜਾਂਦੀ ਹੈ ਤੇ ਸਰਦੀ ਜ਼ੁਕਾਮ ਵੀ ਗਾਇਬ ਹੋ ਜਾਂਦਾ ਹੈ। ਰੋਟੀਆਂ ਘਿਓ ਨਾਲ ਚੋਪੜ ਕੇ ਖਾਣ ਨਾਲ ਵਜ਼ਨ ਬਹੁਤ ਤੇਜ਼ੀ ਨਾਲ ਵੱਧਦਾ ਹੈ ਤੇ ਸਰੀਰ ਵਿੱਚ ਤਾਕਤ ਬਣੀ ਰਹਿੰਦੀ ਹੈ। ਜੇਕਰ ਤੁਹਾਡੇ ਚਿਹਰੇ 'ਤੇ ਦਾਣੇ ਨਿਕਲ ਰਹੇ ਹਨ ਤਾਂ ਨਿੰਮ ਦੇ ਪੱਤਿਆਂ ਨੂੰ ਪੀਸ ਕੇ ਇਹਨਾਂ ਦਾ ਰਸ ਕੱਢ ਕੇ ਦਾਣੇ ਉੱਪਰ ਲਗਾਉਣ ਨਾਲ ਦਾਣੇ ਠੀਕ ਹੋ ਜਾਂਦੇ ਹਨ। ਸੁਬਾਹ ਦਹੀਂ ਖਾਣ ਨਾਲ ਦਿਮਾਗ ਨੂੰ ਠੰਡਕ ਮਿਲਦੀ ਹੈ ਅਤੇ ਹਾਜ਼ਮਾ ਵੀ ਠੀਕ ਰਹਿੰਦਾ ਹੈ। ਪੁਦੀਨੇ ਦੇ ਨਾਲ ਮਿਸ਼ਰੀ ਧੀ ਨਾਲ ਔਰਤਾਂ ਦੀਆਂ ਪੀਰੀਅਡ ਸੰਬੰਧੀ ਸਮੱਸਿਆਵਾਂ ਖਤਮ ਹੋ ਜਾਂਦੀਆਂ ਹਨ। ਖੱਟੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ, ਕਿਉਂਕਿ ਇਹ ਸਾਡੇ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੋ ਸਕਦੀਆਂ ਹਨ। ਜਦੋਂ ਵੀ ਬਦਾਮਾਂ ਨੂੰ ਭਿਉਂ ਕੇ ਖਾਓ ਤਾਂ ਪਹਿਲਾਂ ਉਹਨਾਂ ਦਾ ਛਿਲਕਾ ਜ਼ਰੂਰ ਉਤਾਰੋ, ਕਿਉਂਕਿ ਬਿਨਾਂ ਛਿਲਕਾ ਉਤਾਰੇ ਖਾਣ ਨਾਲ ਬਦਾਮ ਨੁਕਸਾਨ ਕਰਦਾ ਹੈ। ਨਾਸ਼ਪਤੀ ਸਾਡੀ ਰੁੱਖੀ ਤਵਚਾ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਹੈ, ਇਸ ਲਈ ਸਾਨੂੰ ਨਾਸ਼ਪਤੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਜਲੇਬੀ ਨੂੰ ਗਰਮ ਦੁੱਧ ਨਾਲ ਖਾਣ ਨਾਲ ਕਮਰ ਦਰਦ ਅਤੇ ਜੋੜਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ। ਜੇਕਰ ਜਲੇਬੀ ਠੰਡ ਵਿੱਚ ਗਰਮ ਦੁੱਧ ਨਾਲ ਖਾਧੀ ਜਾਵੇ ਤਾਂ ਇਸ ਦਾ ਹੋਰ ਵੀ ਫਾਇਦਾ ਮਿਲਦਾ ਹੈ। ਜੋ ਔਰਤਾਂ ਗਿੱਲੇ ਵਾਲਾਂ ਨੂੰ ਕੰਘੀ ਕਰਦੀਆਂ ਹਨ, ਉਹਨਾਂ ਦੇ ਵਾਲ ਕਮਜ਼ੋਰ ਹੋ ਜਾਂਦੇ ਹਨ ਤੇ ਝੜਨ ਲੱਗ ਜਾਂਦੇ ਹਨ। ਇਸ ਲਈ ਕਦੀ ਵੀ ਗਿੱਲੇ ਵਾਲਾਂ 'ਤੇ ਕੰਘੀ ਨਹੀਂ ਕਰਨੀ ਚਾਹੀਦੀ। ਜੇਕਰ ਤੁਹਾਨੂੰ ਪਿਸ਼ਾਬ ਵਿੱਚ ਜਲਨ ਮਹਿਸੂਸ ਹੁੰਦੀ ਹੈ ਜਾਂ ਫਿਰ ਪੱਥਰੀ ਦੀ ਸ਼ਿਕਾਇਤ ਹੈ ਤਾਂ ਤੁਹਾਨੂੰ ਹਰ ਰੋਜ਼ ਨਾਰੀਅਲ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਤੁਹਾਨੂੰ ਪੱਥਰੀ ਅਤੇ ਜਲਨ ਤੋਂ ਰਾਹਤ ਮਿਲੇਗੀ। ਖਾਣਾ ਖਾਣ ਤੋਂ ਬਾਅਦ ਜੇਕਰ ਪੇਟ ਵਿੱਚ ਭਾਰਾਪਣ ਮਹਿਸੂਸ ਹੋਵੇ ਤਾਂ ਪਾਣੀ ਵਿੱਚ ਨਿੰਬੂ ਨਿਚੋੜ ਕੇ ਉਸ ਵਿੱਚ ਸੇਂਧਾ ਨਮਕ ਪਾ ਕੇ ਪੀ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਪੇਟ ਹਲਕਾ ਹੋ ਜਾਵੇਗਾ। ਟਮਾਟਰ ਦਾ ਸੂਪ ਪੀਣ ਨਾਲ ਵਜ਼ਨ ਘੱਟ ਹੁੰਦਾ ਹੈ ਅਤੇ ਅੱਖਾਂ ਅਤੇ ਤਵਚਾ ਲਈ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਆਪਣੀ ਡਾਈਟ ਵਿੱਚ ਪੁਦੀਨੇ ਦੀ ਚਟਣੀ ਜ਼ਰੂਰ ਸ਼ਾਮਲ ਕਰੋ, ਇਸ ਨਾਲ ਥਕਾਵਟ ਮਹਿਸੂਸ ਨਹੀਂ ਹੁੰਦੀ। ਤੁਹਾਨੂੰ ਜਦੋਂ ਵੀ ਥਕਾਵਟ ਮਹਿਸੂਸ ਹੋਣ ਲੱਗੇ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਇਹ ਤੁਹਾਡੀ ਐਨਰਜੀ ਨੂੰ ਵਧਾ ਦੇਵੇਗਾ।
ਜੇਕਰ ਤੁਹਾਨੂੰ ਪੇਟ ਦੀ ਕੋਈ ਬਿਮਾਰੀ ਹੈ ਤਾਂ ਮਸਰ ਦੀ ਦਾਲ ਜ਼ਿਆਦਾ ਖਾਓ। ਨਿਊਡਲ ਉਬਾਲਣ ਤੋਂ ਬਾਅਦ ਜੇਕਰ ਉਹਨਾਂ ਉੱਪਰ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਦਿੱਤਾ ਜਾਵੇ ਤਾਂ ਉਹ ਆਪਸ ਵਿੱਚ ਕਦੀ ਵੀ ਨਹੀਂ ਚਿਪਕਣਗੇ। ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ੀ ਨਾਲ ਵੱਧਦੀ ਹੈ। ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਅਤੇ ਤੁਹਾਡਾ ਪੇਟ ਵੀ ਸਾਫ਼ ਨਹੀਂ ਹੁੰਦਾ ਤਾਂ ਰੋਜ਼ਾਨਾ ਸ਼ਾਮ ਨੂੰ ਪਪੀਤਾ ਜ਼ਰੂਰ ਖਾਓ। ਛੁਹਾਰੇ ਖਾਣ ਨਾਲ ਪਾਚਨ ਸ਼ਕਤੀ ਮਜ਼ਬੂਤ ਹੁੰਦੀ ਹੈ। ਰੋਜ਼ਾਨਾ ਰਾਤ ਨੂੰ ਚਿਹਰੇ ਉੱਪਰ ਕੱਚਾ ਦੁੱਧ ਲਗਾਉਣ ਨਾਲ ਚਿਹਰੇ 'ਤੇ ਚਮਕ ਆ ਜਾਂਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰਾ ਜ਼ਰੂਰ ਧੋਵੋ, ਇਸ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਦੁੱਧ ਨੂੰ ਕਦੇ ਵੀ ਖਾਣੇ ਨਾਲ ਨਹੀਂ ਪੀਣਾ ਚਾਹੀਦਾ, ਕਿਉਂਕਿ ਦੁੱਧ ਆਪਣੇ ਆਪ ਵਿੱਚ ਹੀ ਇੱਕ ਸੰਪੂਰ ਸੰਪੂਰਨ ਆਹਾਰ ਹੈ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਖਾਣਾ ਅਤੇ ਦੁੱਧ ਇਕੱਠੇ ਨਹੀਂ ਪਚ ਸਕਦੇ। ਗਰਮੀ ਦੇ ਕਾਰਨ ਜੇਕਰ ਸਿਰ ਦਰਦ ਹੋਣ ਲੱਗੇ ਤਾਂ ਕੱਦੂ ਦੀ ਗੁੱਦ ਕੱਢ ਕੇ ਮੱਥੇ ਉੱਪਰ ਲੇਪ ਕਰੋ। ਪਾਣੀ ਪੀਣ ਤੋਂ ਬਾਅਦ ਤੁਰੰਤ ਸੌਂ ਜਾਣ ਨਾਲ ਤੁਹਾਡੇ ਦਿਮਾਗ ਨੂੰ ਨੁਕਸਾਨ ਪਹੁੰਚ ਸਕਦਾ ਹੈ।